Jalandhar 'ਚ Truck Union ਵੱਲੋਂ S.D.M. ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ। ਪੰਜਾਬ ਸਰਕਾਰ ਵੱਲੋਂ ਭੰਗ ਕੀਤੀਆਂ ਟਰੱਕ ਯੂਨੀਅਨਾਂ ਨੂੰ ਮੁੜ ਬਹਾਲ ਕਰਨ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨਕਾਰੀਆਂ ਨੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਅਕਾਲੀ ਨੇਤਾ ਤੇ ਆਦਮਪੁਰ ਤੋਂ ਵਿਧਾਇਕ ਪਵਨ ਕੁਮਾਰ ਟੀਨੂ ਵੀ ਪ੍ਰਦਰਸ਼ਨਕਾਰੀਆਂ ਦੇ ਸਮਰਥਨ 'ਚ ਇਸ ਧਰਨੇ 'ਚ ਪਹੁੰਚੇ। Truck Union ਮੈਂਬਰ ਕਰਨੈਲ ਸਿੰਘ ਨੇ ਕਿਹਾ ਕਿ ਸਰਕਾਰ ਉਹਨਾਂ ਦੀ ਰੋਜ਼ੀ ਰੋਟੀ ਤੇ ਲੱਤ ਮਾਰ ਰਹੀ ਹੈ।
ਅੱਜ ਦਾ ਜਿਹੜਾ ਧਰਨਾ ਅਸੀਂ ਲਾਇਆ ਹੈਗਾ, ਉਹ ਅਸੀਂ ਸਰਕਾਰ ਨੂੰ ਇਹ ਦੱਸਣ ਲਈ ਲਾਇਆ ਕਿ ਸਾਡੀਆਂ ਜਿਹੜੀਆਂ ਟਰੱਕ ਯੂਨੀਅਨ ਆ, ਜੋ ਤਕਰੀਬਨ ਪੰਜਾਬ ਦੇ ਵਿੱਚ 135 ਦੇ ਕਰੀਬ ਆ, ਉਹ ਛੋਟੇ-ਛੋਟੇ ਕਸਬਿਆਂ ਦੇ ਵਿੱਚ ਹਨ, ਮੇਜਰ ਕਿਸੇ ਸਿਟੀ ਦੇ ਵਿੱਚ ਨਹੀਂ ਹੈਗੀਆਂ, ਕਿਉਂਕਿ ਸਰਮਾਏਦਾਰਾਂ ਨੇ ਉਹਨਾਂ ਨੂੰ ਬੜੇ ਚਿਰਾਂ ਦਾ ਖਤਮ ਕਰ ਦਿੱਤਾ ਹੋਇਆ ਹੈ। ਹੁਣ ਇਹ ਸਾਡੇ ਜਿਹੜੀਆਂ ਯੂਨੀਅਨਾਂ ਹੈਗੀਆਂ, ਜੋ 100-100 200-200 ਗੱਡੀ ਦੇ ਨਾਲ ਰਹਿੰਦੀਆਂ ਆ, ਉਹਨਾਂ ਨੂੰ ਕੈਪਟਨ ਸਾਹਿਬ ਨੇ ਇਹ ਆਖਿਆ ਕਿ ਇਹਨਾਂ ਨੂੰ ਤੋੜ ਦੇਣਾ। ਕੱਲ੍ਹ ਸਾਡੀ ਗੱਲ ਕੈਪਟਨ ਸਾਹਿਬ ਦੇ ਨਾਲ ਉੱਥੇ ਜਾ ਕੇ ਸੈਕਟਰੀ ਨਾਲ ਹੋਈ, ਉਹਨੇ ਕਿਹਾ ਜੀ ਅਸੀਂ ਇਹਨੂੰ ਤੋੜਨਾ ਨਹੀਂ, ਬਲਕਿ ਬਿੱਲ ਬਣਾ ਕੇ ਨੋਟੀਫਿਕੇਸ਼ਨ ਜਾਰੀ ਕਰਾਂਗੇ, ਉਹ ਤੋਂ ਬਾਅਦ ਬਿੱਲ ਬਣਾ ਕੇ ਸਦਾ ਲਈ ਇਹ ਖਤਮ ਕਰ ਦੇਣੀ ਹੈ। ਜਦ ਕਿ ਇਹ ਸਰਕਾਰ ਤੋਂ, ਚਾਹੇ ਕੋਈ ਸਰਕਾਰ ਆਵੇ, ਅਕਾਲੀ ਹੋਵੇ ਜਾਂ ਹੋਰ ਕੋਈ ਹੋਵੇ, ਅੱਜ ਤੱਕ ਸਾਨੂੰ ਸਰਕਾਰ ਵੱਲੋਂ ਕੋਈ ਪੈਸਾ ਨਹੀਂ ਮਿਲਦਾ, ਕਿਸੇ ਤਰ੍ਹਾਂ ਦੀ ਕੋਈ ਸਹੂਲਤ ਨਹੀਂ ਜਿਹੜੀ ਅਸੀਂ ਇਹਨਾਂ ਦੀ ਲੈਂਦੇ ਹਾਂ ਤੇ ਇਹਨਾਂ ਦਾ ਡੈਮੇਜ ਕਰਦੇ ਹਾਂ। ਰੇਟ ਜਿਹੜੇ ਗੌਰਮੈਂਟ ਵਾਈ ਫਿਕਸਡ ਹੁੰਦੇ ਆ, ਅਸੀਂ ਉਹ ਰੇਟ ਲੈਂਦੇ ਹਾਂ। ਸਿਰਫ ਇਹ ਪੂੰਜੀਪਤੀਆਂ ਮਲਟੀਨੈਸ਼ਨਲ ਕੰਪਨੀਆਂ ਨੂੰ ਅੱਗੇ ਲਿਆਉਣ ਲਈ ਇਹ ਇੱਕ ਚਾਲ ਹੈ ਵੀ ਜਿਸ ਤਰ੍ਹਾਂ ਟਰਾਂਸਪੋਰਟ ਦੇ ਹਵਾਲਾ ਬੱਸਾਂ ਤੇ ਕੀਤਾ ਹੁੰਦਾ, ਲਾਈਕ that ਇਹ ਜਿਹੜੀਆਂ ਯੂਨੀਅਨਾਂ ਹੈਗੀਆਂ, ਜਿਹੜੀ ਸਾਡੇ ਇੱਕ ਭਾਵਨਾ ਇਕੱਠ ਦੇ ਤੌਰ ਤੇ ਹੁੰਦੀਆਂ, ਉਹਨਾਂ ਨੂੰ ਖਤਮ ਕਰਨ ਦਾ ਇੱਕ ਤਰੀਕਾ ਆ, ਹੋਰ ਇਹਦੇ ਵਿੱਚ ਕੁਝ ਨਹੀਂ ਹੈਗਾ।
ਧਰਨੇ 'ਚ ਪਹੁੰਚੇ ਅਕਾਲੀ ਨੇਤਾ ਪਵਨ ਕੁਮਾਰ ਟੀਨੂ ਨੇ ਕਾਂਗਰਸ ਸਰਕਾਰ ਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਕਾਂਗਰਸੀਆਂ ਨੇ ਇਹਨਾਂ ਲੋਕਾਂ ਦੇ ਨਾਲ ਧੋਖਾ ਕੀਤਾ ਹੈ।
ਇਹ ਜਿੰਨੇ ਵੀ ਟਰੱਕ ਡਰਾਈਵਰ ਆ, ਟਰੱਕਾਂ ਦੇ ਮਾਲਕ ਆ, ਕਿਸੇ ਕੋਲ ਇੱਕ ਟਰੱਕ ਆ, ਕਿਸੇ ਕੋਲ ਦੋ, ਕਿਸੇ ਕੋਲ ਚਾਰ, ਇਹ ਸੈਲਫ ਇੰਪਲਾਇਡ ਬੰਦੇ ਆ ਔਰ ਜਿਨ੍ਹਾਂ ਦੇ ਢਿੱਡ ਤੇ ਲੱਤ ਪੰਜਾਬ ਦੀ ਕਾਂਗਰਸ ਸਰਕਾਰ ਨੇ ਮਾਰੀ ਹੈ। ਇਹ ਸਾਰੇ ਵਿਚਾਰੇ ਬੇਰੁਜ਼ਗਾਰ ਹੋ ਗਏ ਆ ਔਰ ਕਾਂਗਰਸ ਸਰਕਾਰ ਨੇ ਸਿਰਫ ਵੱਡੀਆਂ ਕੰਪਨੀਆਂ ਨੂੰ, ਮਲਟੀਨੈਸ਼ਨਲ ਟਰਾਂਸਪੋਰਟ ਕੰਪਨੀਆਂ ਨੂੰ ਫਾਇਦਾ ਦੇਣ ਵਾਸਤੇ ਇਹ ਗਰੀਬਾਂ ਦੇ ਨਾਲ, ਇਹ ਆਮ ਲੋਕ ਜਿਹੜੇ ਮਿਹਨਤੀ ਆ, ਉਹਨਾਂ ਨਾਲ ਧੱਕਾ ਕੀਤਾ।
ਪ੍ਰਦਰਸ਼ਨਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਟਰੱਕ ਯੂਨੀਅਨਾਂ ਨੂੰ ਜਲਦ ਬਹਾਲ ਨਾ ਕੀਤਾ ਗਿਆ ਤਾਂ ਉਹ ਪੰਜਾਬ ਪੱਧਰ ਤੇ ਵੱਡਾ ਸੰਘਰਸ਼ ਵਿੱਢਣਗੇ। Jalandhar ਤੋਂ ਕਰਨ ਪਾਠਕ, Jagbani ਟੀਵੀ।